ਦੇਸ਼ ਦੀ ਸੰਸਦ ਦੇ ਵਿੱਚ ਅਤੀ ਵਿਸ਼ੇਸ਼ ਮਸਲਿਆਂ ਦੇ ਉੱਪਰ ਚਰਚਾ ਦੇ ਦੌਰਾਨ, ਜਿਨ੍ਹਾਂ ਮਸਲਿਆਂ ਵਿੱਚ ਆਪਰੇਸ਼ਨ ਸਿੰਦੂਰ ਅਤੇ ਬਿਹਾਰ ਵਿੱਚ ਚੋਣ ਲਿਸਟਾਂ ਦੀ ਦੁਹਰਾਈ ਦਾ ਮਸਲਾ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇੱਥੋਂ ਵਿਦੇਸ਼ ਚਲੇ ਗਏ ਹਨ। ਪਰ ਜਾਣ ਤੋਂ ਪਹਿਲਾਂ ਉਹ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੂੰ ਜ਼ਰੂਰ ਗੱਦੀਓਂ ਹਟਾ ਕੇ ਚਲੇ ਗਏ ਹਨ। ਇੰਜ ਵੈਸੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ ਜਿਸ ਨੇ ਵੀ ਇੱਕ ਇੰਚ ਵੀ ਸਹਿਮਤੀ ਪ੍ਰਧਾਨ ਮੰਤਰੀ ਨਾਲ ਨਹੀਂ ਜਤਾਈ, ਉਸ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਮੈਨੂੰ ਯਾਦ ਹੈ, ਸਭ ਤੋਂ ਪਹਿਲਾਂ ਡਾਕਟਰ ਹਰਸ਼ਵਰਧਨ ਨੂੰ ਬਾਹਰ ਕੱਢਿਆ ਗਿਆ, ਫਿਰ ਰਵੀ ਸ਼ੰਕਰ ਪ੍ਰਸਾਦ ਸਿੰਘ, ਜਾਵੜੇਕਰ ਤੇ ਉਸ ਤੋਂ ਬਾਅਦ ਸਮ੍ਰਿਤੀ ਇਰਾਨੀ। ਇਹੋ ਜਿਹੇ ਅਨੇਕਾਂ ਜਿਹੇ ਹਨ, ਤੁਸੀਂ ਮਿਸਾਲਾਂ ਗਿਣ ਸਕਦੇ ਹੋ, ਜਿਨ੍ਹਾਂ ਨੂੰ ਜਦੋਂ ਪ੍ਰਧਾਨ ਮੰਤਰੀ ਨੂੰ ਲੱਗਿਆ ਕਿ ਇਹਨਾਂ ਦੀ ਹੁਣ ਕੋਈ ਲੋੜ ਨਹੀਂ ਹੈ, ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਸ ਤਰੀਕੇ ਦਾ ਜੋ ਹੈ, ਹੁਣ ਸਾਨੂੰ ਇਹ ਵੀ ਨਹੀਂ ਪਤਾ ਕਿ ਜਸਟਿਸ ਲੋਇਆ ਦਾ ਕੀ ਹੋਇਆ, ਅਸਲ ਵਿੱਚ ਕੀ ਹੋਇਆ, ਜਾਂ ਹੀਰੇਨ ਪਾਂਡਿਆ ਦਾ ਜੋ ਕਤਲ ਹੋਇਆ ਸੀ, ਉਹਨਾਂ ਦਾ ਕੀ ਹੋਇਆ। ਇੱਦਾਂ ਦੀਆਂ ਘਟਨਾਵਾਂ ਸਮੇਂ ਸਿਰ ਹੀ ਵਾਪਸ ਆਉਂਦੀਆਂ ਹਨ ਲੋਕਾਂ ਦੇ ਵਿੱਚ, ਲੋਕਾਂ ਨੂੰ ਪਤਾ ਲੱਗਦੇ ਹਨ ਉਹਨਾਂ ਦੇ ਕਾਰਨ। ਤੇ ਇੰਜ ਇਤਿਹਾਸ ਵਿੱਚ ਅਨੇਕਾਂ ਵਾਰ ਹੋਇਆ, ਅਨੇਕਾਂ ਦੇਸ਼ਾਂ ਵਿੱਚ ਹੁੰਦਾ ਰਿਹਾ ਹੈ। ਹਿਟਲਰ ਦੀ ਤੇ ਮਿਸਾਲ ਸਾਡੇ ਸਾਹਮਣੇ ਹੈ, ਜਿਸ ਨੇ ਹਿਟਲਰ ਨਾਲ ਜ਼ਰਾ ਵੀ ਅਸਹਿਮਤੀ ਜਤਾਈ ਜਾਂ ਜਿਸ ਦੇ ਬਾਰੇ ਹਿਟਲਰ ਨੂੰ ਲੱਗਿਆ ਕਿ ਇਹ ਸ਼ਖਸ ਉਹਦੇ ਲਈ ਇੱਕ ਚੁਣੌਤੀ ਬਣ ਰਿਹਾ, ਉਸ ਨੂੰ ਉਸਨੇ ਮਰਵਾ ਦਿੱਤਾ। ਇੱਥੋਂ ਤੱਕ ਕਿ ਜਨਰਲ ਰੋਮੇਲ, ਜੋ ਕਿ ਉਹਨਾਂ ਦਾ ਸਭ ਤੋਂ ਵੱਡਾ ਜਰਨੈਲ ਸੀ ਤੇ ਜਿਸ ਨੇ ਅਨੇਕਾਂ ਲੜਾਈਆਂ ਹਿਟਲਰ ਨੂੰ ਜਿੱਤ ਕੇ ਦਿੱਤੀਆਂ, ਉਸ ਜਰਨੈਲ ਨੂੰ ਵੀ ਹਿਟਲਰ ਨੇ ਕਿਹਾ ਵੀ ਤੂੰ ਆਤਮ ਹੱਤਿਆ ਕਰ ਲੈ, ਨਹੀਂ ਤਾਂ ਜੋ ਹੈ ਤੈਨੂੰ ਅਸੀਂ ਮਾਰ ਦਿਆਂਗੇ ਤੇ ਤੈਨੂੰ ਬਦਨਾਮ ਕਰਕੇ ਛੱਡਾਂਗੇ। ਇਸ ਕਿਸਮ ਦੇ ਲੋਕ ਜੋ ਹਨ, ਇਹ ਫਾਸ਼ੀਵਾਦੀ ਰੁਚੀ ਦੇ ਲੋਕ, ਇਹ ਕਿਸੇ ਦੇ ਨਹੀਂ ਹੁੰਦੇ। ਇਹਨਾਂ ਨੂੰ ਜਦੋਂ ਤੱਕ ਲੋੜ ਹੁੰਦੀ ਹੈ, ਉਹ ਆਪਣੇ ਸਹਿਯੋਗੀਆਂ ਨੂੰ ਵੀ ਵਰਤਦੇ ਹਨ ਅਤੇ ਬਾਅਦ ਵਿੱਚ ਸੁੱਟ ਦਿੰਦੇ ਹਨ। ਇਸ ਲਈ ਇਸ ਚੁਣੌਤੀ ਭਰੇ ਸਮੇਂ ਦੇ ਵਿੱਚੋਂ ਜਦੋਂ ਦੇਸ਼ ਗੁਜ਼ਰ ਰਿਹਾ ਹੈ, ਸਾਨੂੰ ਬਹੁਤ ਹੀ ਸਾਵਧਾਨੀ ਦੇ ਨਾਲ ਚੱਲਣ ਦੀ ਲੋੜ ਹੈ ਤੇ ਇਸ ਕਿਸਮ ਦੀਆਂ ਸ਼ਕਤੀਆਂ ਨੂੰ ਹਰਾਉਣ ਦੀ ਲੋੜ ਹੈ, ਉਸ ਲਈ ਵਿਸ਼ਾਲ ਏਕਾ ਕਾਇਮ ਕਰਨ ਦੀ ਲੋੜ ਹੈ। ਮੈਂ ਡਾਕਟਰ ਅਰੁਣ ਮਿੱਤਰਾ।